ਹੁਣ ਅੱਗੇ ਦੀਆਂ ਦੋ ਕਿਸਮਾਂ ਹੁੰਦੀਆਂ ਨੇ। ਕਿਹੜੀਆਂ ਕਿਹੜੀਆਂ ਕਿਸਮਾਂ ਹੁੰਦੀਆਂ ਨੇ? ਸਵਰ ਹੁੰਦੇ ਆ, ਵਿਅੰਜਨ ਹੁੰਦੇ ਆ। ਸਵਰ ਕਿਹਨੂੰ ਕਹਿੰਦੇ ਆ, ਵਿਅੰਜਨ ਕਿਹਨੂੰ ਕਹਿੰਦੇ ਆ, ਨਾਸਿਕ ਧੁਨੀਆਂ ਕਿਹੜੀਆਂ ਹੁੰਦੀਆਂ, ਅਨੁਨਾਸਿਕ ਕਿਹੜੀਆਂ ਹੁੰਦੀਆਂ, ਹੁਣ ਅਸੀਂ ਉਹਦੀ ਗੱਲ ਕਰਾਂਗੇ। ਸਵਰ ਵਿੱਚ ਕਿਹੜੇ ਹੁੰਦੇ ਆ? ਸਵਰ ਹਮੇਸ਼ਾ ਤਿੰਨ ਹੁੰਦੇ ਨੇ, ਊੜਾ, ਏੜਾ ਤੇ ਈੜੀ। ਊੜਾ, ਆੜਾ ਤੇ ਈੜੀ, ਤਿੰਨ ਸਵਰ ਨੇ। ਸਵਰ ਕਿਹਨੂੰ ਕਹਿੰਦੇ ਆ, ਇਹਦੀ ਪਰਿਭਾਸ਼ਾ ਕੀ ਹੈ? ਸਵਰ ਉਹ ਧੁਨੀਆਂ ਹਨ ਜਿਨ੍ਹਾਂ ਨੂੰ ਬੋਲਣ ਸਮੇਂ ਸਾਡਾ ਕੋਈ ਵੀ ਅੰਗ ਜਿਹੜਾ ਸਾਡੇ ਮੂੰਹ ਦੇ ਵਿੱਚ ਆ ਉਹ ਰੁਕਾਵਟ ਨਹੀਂ ਪਾਉਂਦਾ, ਨਾ ਦੰਦ, ਨਾ ਬੁੱਲ, ਨਾ ਤਾਲਬੀ, ਨਾ ਜੀਭ ਰੁਕਾਵਟ ਨਹੀਂ ਪਾਉਂਦਾ। ਮੂੰਹ ਬੇਰੋਕ ਹਵਾ ਵਿੱਚੋਂ ਬਾਹਰ ਨਿਕਲਦਾ, ਮੂੰਹ ਵਿੱਚੋਂ ਹਵਾ ਬਾਹਰ ਨਿਕਲਦੀ ਹੈ। ਜਿਵੇਂ ਊੜਾ, ਆੜਾ, ਈੜੀ, ਨਾ ਜੀਭ ਕਿਤੇ ਲੱਗ ਰਹੀ ਹੈ, ਨਾ ਉੱਪਰ, ਨਾ ਥੱਲੇ, ਨਾ ਤਾਲਵੀ ਨੂੰ, ਨਾ ਦੰਦਾਂ ਨੂੰ ਟੱਚ ਹੋ ਰਹੀ ਹੈ। ਜਿਵੇਂ ਹੁਣ ਪੱਪਾ, ਫੱਫਾ, ਇਹ ਬੁੱਲ ਜਿਹੜੇ ਆਪਸ ਵਿੱਚ ਟੱਚ ਕਰ ਰਹੇ ਨੇ, ਤਾਂ ਇਹ ਇੱਕ ਅਲੱਗ ਚੀਜ਼ ਹੋ ਗਈ ਨਾ, ਸਵਰ ਦੇ ਵਿੱਚ ਨਹੀਂ ਟੱਚ ਕਰ ਰਿਹਾ। ਠੀਕ ਹੈ, ਸਵਰ ਜਿਹੜੇ ਹੈਗੇ ਨੇ ਉਹ ਊੜਾ, ਏੜਾ, ਈੜੀ ਤਿੰਨ ਨੇ, ਪਰ ਉਚਾਰਨ ਸਮੇਂ ਜਿਹੜੀ ਸਵਰਾਂ ਦੀ ਗਿਣਤੀ ਹੈ ਉਹ ਕਿਹੜੀ ਹੈ? 10 ਹੈ। ਆੜਾ ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਲਾਮ, ਦਲਾਮ, ਹੋੜਾ ਤੇ ਘਨੌੜਾ। ਠੀਕ ਹੈ, ਅੱਗੇ ਆ ਗਿਆ ਵਿਅੰਜਨ। ਵਿਅੰਜਨ ਕੀ ਹੁੰਦਾ ਵਾ? ਉਹ ਧੁਨੀਆਂ ਜਿਨ੍ਹਾਂ ਦੇ ਬੋਲਣ ਸਮੇਂ ਅੰਗ ਥੋੜ੍ਹੀ ਰੁਕਾਵਟ ਪਾਉਂਦੇ ਨੇ, ਹਵਾ ਰੁਕ ਕੇ ਆਉਂਦੀ ਹੈ, ਜੀਭ ਕਦੇ ਤਾਲੂ ਨਾਲ ਲੱਗਦੀ ਹੈ, ਦੰਦਾਂ ਨੂੰ ਟੱਚ ਹੁੰਦੀ ਹੈ, ਉੱਪਰਲੇ ਪਾਸੇ ਆਉਂਦੀ ਹੈ, ਕਈ ਵਾਰ ਬੁੱਲ ਮੀਟੇ ਜਾਂਦੇ ਨੇ। ਉਹ ਜਿਹੜੀ ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਜਿਹੜੇ ਹੈਗੇ ਆ, ਇੱਥੋਂ ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਸਾਰੇ ਕੀ ਹੈ ਨੇ? ਇਹ ਹੈਗੇ ਨੇ ਵਿਅੰਜਨ ਨੇ। ਊੜਾ ਆੜਾ ਕੀ ਆ? ਤਿੰਨ ਸਵਰ ਨੇ, ਪਰ ਉਚਾਰਨ ਪੱਖੋਂ ਕਿੰਨੇ ਨੇ? 10। ਠੀਕ ਹੈ, ਇਹ ਆਪਣਾ ਵਿਅੰਜਨ ਦੀ ਪਰਿਭਾਸ਼ਾ ਹੋ ਗਈ। ਅਨੁਨਾਸਿਕ ਦੀ ਪਰਿਭਾਸ਼ਾ ਕੀ ਹੈ? ਜਿਨ੍ਹਾਂ ਦਾ ਉਚਾਰਨ ਕਰਨ ਸਮੇਂ ਆਵਾਜ਼ ਨੱਕ ਵਿੱਚੋਂ ਨਿਕਲਦੀ ਹੈ ਉਹਨਾਂ ਨੂੰ ਕੀ ਕਹਿੰਦੇ ਨੇ? ਅਨੁਨਾਸਿਕ। ਠੀਕ ਹੈ, ਅਨੁਨਾਸਿਕ ਜਿਹੜੇ ਹੈਗੇ ਨੇ ਉਹ ਹੈਗੇ ਨੇ ਙੰਙਾ, ਨਈਆਂ, ਨਾਣਾ, ਨੰਨਾ, ਮੰਮਾ। ਨੱਕ ਚੋਂ ਥੋੜ੍ਹੀ ਆਵਾਜ਼ ਨਿਕਲਦੀ ਹੈ। ਠੀਕ ਹੈ, ਇਹ ਧਿਆਨ ਰੱਖਿਓ, ਇਹ ਪੰਜ ਨੇ ਅਨੁਨਾਸਿਕ। ਹੁਣ ਅਸੀਂ ਗੱਲ ਕਰਦੇ ਹਾਂ ਦੁੱਤ ਅੱਖਰਾਂ ਦੀ। ਦੁੱਤ ਅੱਖਰ ਕਿਹੜੇ ਹੁੰਦੇ ਨੇ? ਉਹ ਅੱਖਰ ਜਿਹੜੇ ਦੋ ਅੱਖਰਾਂ ਦੇ ਮੇਲ ਤੋਂ ਬਣੇ ਹੋਣ ਉਸ ਨੂੰ ਦੁੱਤ ਅੱਖਰ ਕਿਹਾ ਜਾਂਦਾ। ਇਸ ਵਿੱਚ ਅੱਖਰ ਦੂਜੇ ਅੱਖਰ ਦੇ ਪੈਰ ਵਿੱਚ ਵੀ ਲਿਖੇ, ਜਿਹੜੇ ਪੈਰ ਵਿੱਚ ਲਿਖੇ ਜਾਂਦੇ ਆ ਨਾ ਉਹਨਾਂ ਨੂੰ ਦੁੱਤ, ਜਿਵੇਂ ਰਾਰਾ ਵੀ ਲਿਖਿਆ ਜਾਂਦਾ, ਹਾਹਾ ਵੀ ਲਿਖਿਆ ਜਾਂਦਾ, ਵਾਵਾ ਵੀ ਲਿਖਿਆ ਜਾਂਦਾ। ਜਿਵੇਂ ਸਵਰ, ਸੱਸਾ ਵਾਵੇ ਪੈਰ 'ਚ, ਸੱਸੇ ਦੇ ਪੈਰ 'ਚ ਵਾਵਾ ਰਾਰਾ ਸਵਰ। ਠੀਕ ਹੈ, ਜਾਂ ਫਿਰ ਦੇਖੋ ਸਵੈ ਵਿਸ਼ਵਾਸ, ਸਵੈ ਮਾਨ, ਸਵੈ ਜੀਵਨੀ, ਸਵਰ, ਇਹ ਆ ਰਿਹਾ ਨਾ, ਇਹ ਕੀ ਆ? ਪੈਰ 'ਚ ਵਾਵਾ। ਪ੍ਰਗਟ ਰਾਰਾ ਵਾ, ਪੜ੍ਹਾਈ ਹਾਹਾ ਵਾ, ਇਹ ਕੀ ਹੋ ਰਹੇ ਨੇ? ਪੈਰ ਵਿੱਚ ਪੈ ਰਹੇ ਨੇ, ਦੂਸਰੇ ਅੱਖਰ ਦੇ ਨਾਲ ਮਿਲ ਕੇ ਕੰਮ ਕਰ ਰਹੇ ਨੇ, ਤਾਂ ਉਸ ਨੂੰ ਦੁੱਤ ਅੱਖਰ ਕਿਹਾ ਜਾਂਦਾ। ਇਹਦੀ ਪਰਿਭਾਸ਼ਾ ਵੀ ਪਹਿਲੀ ਲਾਈਨ ਦੇ ਵਿੱਚ ਲਿਖੀ ਹੋਈ ਹੈ, ਅੱਗੇ ਮੈਂ ਐਕਸਪਲੇਨ ਵੀ ਤੁਹਾਨੂੰ ਕਰ ਦਿੱਤਾ। ਹੁਣ ਅਸੀਂ ਗੱਲ ਕਰਾਂਗੇ ਲਗਾ ਦੀ।
ਠੀਕ ਹੈ, ਚਿੰਨ੍ਹ ਹੁੰਦੇ ਨੇ ਜਿਹੜੇ ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਮ, ਦੁਲਾਮਾ, ਹੋੜਾ ਤੇ ਕਨੌੜਾ। ਚਿੰਨ੍ਹ ਵੀ ਬਣਾਏ ਹੋਏ ਨੇ ਤੇ ਇਹਨਾਂ ਦਾ ਕੰਮ ਵੀ ਦੱਸਿਆ ਹੋਇਆ, ਨਾਲ ਉਦਾਹਰਣ ਵੀ ਦਿੱਤੀ ਹੋਈ ਹੈ, ਤੁਹਾਨੂੰ ਐਕਸਪਲੇਨ ਕਰ ਰਿਹਾ ਮੈਂ। ਸੱਸੇ ਲਾਮਾ ਰਾਰਾ, ਸੱਸੇ ਲਾਮਾ ਕੱਕਾ ਛੇਕ, ਛੱਛੇ ਪੈਰ ਬਿੰਦੀ ਉੱਪਰ ਲਾਮ ਰਾਰਾ ਸ਼ੇਰ, ਕੱਕੇ ਲਾਮ ਕੇ ਲੱਲੇ ਕੰਨਾ ਕੇਲਾ। ਅੱਗੇ ਆ ਜਾਓ, ਹਾਹੇ ਔਂਕੜ ਨਾਣਾ ਹੁਣ। ਇਹ ਉਦਾਹਰਨ ਹੈ ਔਂਕੜ ਦੀ। ਚਿੰਨ੍ਹ ਵੀ ਹੈਗਾ ਮੁਕਤੇ ਦਾ, ਕੋਈ ਵੀ ਮੁਕਤਾ ਕੱਲਾ ਹੁੰਦਾ, ਹਮੇਸ਼ਾ ਯਾਦ ਰੱਖੋ ਮੁਕਤਾ ਜਿਹੜਾ ਹੁੰਦਾ ਉਹ ਕੱਲਾ ਹੁੰਦਾ, ਉਹਦਾ ਕੋਈ ਚਿੰਨ੍ਹ ਨਹੀਂ ਹੁੰਦਾ, ਸਿੰਗਲ ਅੱਖਰ। ਜਿਵੇਂ ਸੱਸਾ, ਸੱਸਾ ਰਾਰਾ ਦੱਦਾ, ਸਾਰੇ ਸਿੰਗਲ ਸਿੰਗਲ ਆ ਨਾ, ਤਾਂ ਕੀ ਹੋ ਗਿਆ? ਇਹ ਉਦਾਹਰਨ ਹੋ ਗਈ ਮੁਕਤੇ ਦੀ। ਮੁਕਤਾ ਸਵਰ ਧੁਨੀ ਹੁੰਦੀ ਹੈ, ਇਸ 'ਚ ਕੋਈ ਲਗਾ ਨਹੀਂ ਲੱਗੀ ਹੁੰਦੀ। ਅੱਗੇ ਐਗਜ਼ਾਮਪਲ ਸੀ ਦਿੱਤੀ ਹੈ, ਇੱਥੇ ਵੀ ਦਿੱਤੀਆਂ ਹੋਈਆਂ, ਠੀਕ ਹੈ। ਕੰਨਾ, ਕੰਨਾ ਸਵਰ ਧੁਨੀ ਹੁੰਦੀ ਹੈ। ਕੰਨਾ ਜਿਹੜਾ ਹੁੰਦਾ, ਜਿਵੇਂ ਆੜੇ ਕੰਨਾ ਆ, ਆਲੋਚਨਾ, ਹਾਰ, ਕੰਨਾ ਲੱਗਿਆ ਨਾ ਸਾਰਿਆਂ 'ਚ। ਸਿਹਾਰੀ, ਇੰਜਣ, ਲਿਖ, ਮਿਰਚ, ਬਲਿਹਾਰ, ਠੀਕ ਹੈ। ਈੜੀ ਸਿਹਾਰੀ ਜਿਹੜੀ ਹੁੰਦੀ ਹੈ ਇਹ ਉਹ ਹੁੰਦੀ ਆ ਸਵਰ ਧੁਨੀ ਦਾ ਚਿੰਨ੍ਹ ਹੁੰਦਾ। ਸਵਰ ਧੁਨੀ ਦਾ ਚਿੰਨ੍ਹ ਤਾਂ ਦੇਖੋ ਇਹ ਹੁੰਦਾ ਜਿਹੜਾ ਆਪਾਂ ਤੁਹਾਨੂੰ ਦੱਸਿਆ ਪਹਿਲਾਂ ਹੀ। ਇਹ ਉਹ ਚੀਜ਼ ਜਿਹੜੀ ਇੱਥੇ ਸਮਝਾਈ ਗਈ ਹੈ, ਜਿਹੜੀ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਠੀਕ ਹੈ। ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਲਗਾਖਰ ਦੀ। ਲਗਾਖਰ ਕੀ ਹੁੰਦੇ ਆ? ਲਗਾਖਰ ਤਿੰਨ ਹੁੰਦੇ ਨੇ, ਬਿੰਦੀ, ਟਿੱਪੀ ਤੇ ਆਦਕ, ਜਿਹੜੇ ਕਿ ਕਿਸੇ ਵੀ ਅੱਖਰ ਦੇ ਉੱਪਰ, ਨਾਲ ਜਾਂ ਫਿਰ ਜਿਹੜੇ ਨੇ ਉਹ ਪੈਰ 'ਚ ਵੀ ਪੈਂਦੇ, ਜਿਵੇਂ ਪੜ੍ਹਾਈ ਦੇ ਹਾਹੇ ਦੇ ਪੈਰ 'ਚ ਵੀ ਜਿਹੜੀ ਆ ਉਹ ਪੈਂਦਾ ਵਾ, ਠੀਕ ਹੈ। ਠੀਕ ਹੈ। ਬਿੰਦੀ, ਬਿੰਦੀ ਜਿਹੜੀ ਹੈ, ਬਿੰਦੀ ਨਾਸਿਕ ਸਵਰ, ਬਿੰਦੀ ਦੇਖੋ ਨੱਕ ਵਿੱਚ ਬੋਲੀ ਜਾਂਦੀ ਹੈ ਤਾਂ ਨਾਸਿਕ ਹੁੰਦੀ ਆ ਉਹ, ਸਵਰ ਧੁਨੀ ਨੂੰ ਅੰਕਿਤ ਕਰਨ ਦੇ ਲਈ ਵਰਤੀ ਜਾਂਦੀ ਹੈ। ਜਿਵੇਂ ਕਿ ਕੰਨਾ, ਲਾਮ, ਦਲਾਮ, ਹੋੜਾ, ਕਨੌੜਾ, ਇਹਦੇ ਨਾਲ ਬਿੰਦੀ ਲੱਗਦੀ ਹੈ, ਠੀਕ ਹੈ। ਜਿਵੇਂ ਜੌਂ ਕਨੌੜੇ ਨਾਲ ਬਿੰਦੀ ਲੱਗੀ ਹੈ, ਜਦੋਂ ਹੋੜੇ ਨਾਲ ਲੱਗੀ ਹੈ, ਕੈਂਚੀ ਦਲਾਮ ਨਾਲ ਲੱਗੀ ਹੈ, ਗੇਂਦ ਲਾਮ ਨਾਲ ਲੱਗੀ ਆ, ਪੀਂਘ ਬਿਹਾਰੀ ਨਾਲ ਲੱਗੀ ਹੋਈ ਆ, ਥਾਂ ਕੰਨੇ ਨਾਲ ਲੱਗੀ ਹੋਈ ਆ। ਤਾਂ ਬਿੰਦੀ ਇਹਨਾਂ ਨਾਲ ਲੱਗਦੀ ਆ। ਜੇ ਕੋਈ ਪੁੱਛਿਆ ਵੀ ਕਿੰਨਾ ਕਿੰਨਾ ਨਾਲ ਲੱਗਦੀ ਆ, ਤਾਂ ਇਹਨਾਂ ਨਾਲ ਲੱਗਦੀ ਆ, ਕੰਨਾ, ਬਿਹਾਰੀ, ਸਿਹਾਰੀ, ਕੰਨਾ, ਬਿਹਾਰੀ, ਸਿਹਾਰੀ, ਲਾਮ, ਦਲਾਮ, ਹੋੜਾ ਤੇ ਕਨੌੜਾ, ਇਹਦੇ ਨਾਲ ਬਿੰਦੀ ਲੱਗਦੀ ਹੈ, ਠੀਕ ਹੈ। ਟਿੱਪੀ ਮੁਕਤੇ ਨਾਲ ਲੱਗਦੀ ਹੈ, ਸਿਹਾਰੀ ਨਾਲ ਲੱਗਦੀ ਹੈ, ਔਂਕੜ ਨਾਲ ਲੱਗਦੀ ਹੈ, ਦੁਲੈਂਕੜ ਨਾਲ ਲੱਗਦੀ ਹੈ, ਠੀਕ ਹੈ। ਜਿਵੇਂ ਅੰਬ ਸਵਰ ਨਾਲ ਲੱਗੀ ਹੋਈ ਆ, ਸਵਰ ਮਤਲਬ ਮੁਕਤੇ ਨਾਲ ਲੱਗੀ ਹੋਈ ਆ, ਪਿੰਡ ਸਿਹਾਰੀ ਨਾਲ ਲੱਗੀ ਹੋਈ ਆ, ਕੁੰਡਾ ਔਂਕੜ ਨਾਲ ਲੱਗੀ ਹੋਈ ਆ, ਰੂੰ ਦੁਲੈਂਕੜ ਨਾਲ ਲੱਗੀ ਹੋਈ ਆ। ਤਾਂ ਇਹ ਕੀ ਆ? ਇਹ ਟਿੱਪੀ ਆ। ਹੁਣ ਅਸੀਂ ਆਦਕ ਦੀ ਗੱਲ ਕਰਦੇ ਹਾਂ, ਜਿਹੜਾ ਕਿ ਸਾਡਾ ਲਾਸਟ ਆ ਆਦਕ। ਇਹ ਜਿਹੜਾ ਹੈਗਾ ਇਹ ਬਲ ਦਾ ਚਿੰਨ੍ਹ ਹੁੰਦਾ ਹੈ, ਇਹ ਦਬਾਅ ਜਾਂ ਬਲ ਦਾ, ਬਲ ਮਤਲਬ ਅਸੀਂ ਕਹਿ ਸਕਦੇ ਹਾਂ ਜ਼ੋਰ। ਜਿਵੇਂ ਅੱਖਰ, ਅੱਖਰ ਕੀ ਆ? ਜਿਵੇਂ ਬੱਚਾ, ਬੱਚਾ, ਜ਼ੋਰ ਲੱਗ ਰਿਹਾ ਨਾ, ਅੱਧਕ ਦੀ ਵਰਤੋਂ ਕੀਤੀ ਜਾ ਰਹੀ ਆ। ਸੱਚਾ, ਬਲ ਦੀ ਵਰਤੋਂ ਆ ਗਈ, ਜਿਹਦੇ ਨਾਲ ਅੱਖਰ ਦੀ ਆਵਾਜ਼ ਦੁੱਗਣੀ ਹੋ ਜਾਂਦੀ ਹੈ। ਕਿੱਦਾਂ? ਵੱਟ, ਪਿੱਤ, ਜੁੱਤੀ, ਇਹਦੇ ਅੱਖਰ ਜਿਹੜੀ ਅੱਖਰ ਆ, ਜੱਜਾ ਵਾ, ਉਹਦੀ ਜਿਹੜੀ ਆਵਾਜ਼ ਆ ਉਹ ਦੁੱਗਣੀ ਹੋ ਗਈ। ਅੰਗਰੇਜ਼ੀ ਸ਼ਬਦਾਂ ਨੂੰ ਵੀ ਗੁਰਮੁਖੀ ਵਿੱਚ ਲਿਖਣ ਲਈ ਦਲਾਵਾਂ ਦੇ ਨਾਲ ਅਧਕ ਦੀ ਵਰਤੋਂ ਕੀਤੀ ਜਾਂਦੀ, ਜਿਵੇਂ ਪੈਨ, ਸੈੱਟ, ਸੈਕਟਰ। ਇਹ ਹੈ ਤਾਂ ਇੰਗਲਿਸ਼ ਦੇ ਵਰਡ, ਲੇਕਿਨ ਪੰਜਾਬੀ 'ਚ ਇਹਨਾਂ ਦਾ ਕੋਈ ਮਤਲਬ ਨਹੀਂ ਹੈਗਾ। ਪੈਨ ਨੂੰ ਪੈਨ ਹੀ ਕਹਿੰਦੇ ਨੇ, ਇੰਗਲਿਸ਼ ਵੀ ਕਹਿੰਦੇ ਨੇ, ਪੰਜਾਬੀ 'ਚ ਵੀ ਕਹਿੰਦੇ ਨੇ। ਇਹ 'ਚ ਕੀ ਆ? ਦਲਾਮ ਦੇ ਨਾਲ ਅਧਕ ਦੀ ਵਰਤੋਂ ਕੀਤੀ ਜਾ ਰਹੀ ਹੈ। ਇੱਥੇ ਤੱਕ ਅਸੀਂ ਕੀ ਕੀ ਪੜ੍ਹਿਆ, ਐਕਸਪਲੇਨ ਕਰਦੇ ਹਾਂ। ਆਪਾਂ ਹੁਣ ਤੱਕ ਭਾਸ਼ਾ ਬਾਰੇ ਪੜ੍ਹਿਆ, ਬੋਲੀ ਬਾਰੇ ਪੜ੍ਹਿਆ, ਅੱਗੇ ਕਿੰਨੇ ਪ੍ਰਕਾਰ ਦੀ ਹੁੰਦੀ ਹੈ ਉਹ ਵੀ ਪੜ੍ਹਿਆ, ਲਿਪੀ, ਵਰਣਮਾਲਾ, ਸਵਰ, ਵਿਅੰਜਨ, ਅਨੁਨਾਸਿਕ, ਦੁੱਤ ਅੱਖਰ ਕੀ ਹੁੰਦੇ ਨੇ, ਲਗਾ, ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਮ, ਦੁਲਾਮ, ਹੂੜਾ, ਕਨੌੜਾ, ਲਗਾਖਰ, ਬਿੰਦੀ, ਟਿੱਪੀ, ਠੀਕ ਹੈ, ਆਦਕ, ਲਾਸਟ ਸੀਗਾ ਆਦਕ। ਇੱਥੇ ਤੱਕ ਸਾਡੇ ਮੁਕਤਾ ਅੱਖਰ ਵੀ ਹੋ ਗਿਆ, ਅਨੁਨਾਸਿਕ ਵੀ ਹੋ ਗਏ, ਅਸੀਂ ਊੜੇ ਐੜੇ ਬਾਰੇ ਵੀ ਪੜ੍ਹ ਲਿਆ, ਜਿਹਨੂੰ ਅਸੀਂ ਪੰਜਾਬੀ ਗੁਰਮੁਖੀ ਵਰਣਮਾਲਾ ਕਹਿੰਦੇ ਹਾਂ, ਕਿੰਨੇ ਅੱਖਰ ਨਵੇਂ ਅਟੈਚ ਹੋਏ ਨੇ ਉਹ ਵੀ ਪੜ੍ਹੇ ਨੇ। ਉਸ ਤੋਂ ਅਸੀਂ ਲਗਾਖਰਾਂ ਨੂੰ ਵੀ ਪੜ੍ਹਿਆ ਤੇ ਇੱਥੇ ਤੱਕ ਸਾਡਾ ਡਨ ਹੋ ਗਿਆ। ਠੀਕ ਹੈ, ਅੱਜ ਦਾ ਟੌਪਿਕ ਇੱਥੇ ਕੰਪਲੀਟ ਆ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਆਪਾਂ ਜਲਦੀ ਨਵੀਂ ਵੀਡੀਓ 'ਚ ਮਿਲਦੇ ਹਾਂ। ਧੰਨਵਾਦ, ਵੀਡੀਓ ਨੂੰ ਸ਼ੇਅਰ ਵੀ ਕਰਿਓ।